ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ Ajit Web TV, ਮੈਂ ਮਨਪ੍ਰੀਤ ਸਿੰਘ ਆਜ਼ਾਦ। ਇੱਕ ਪਾਸੇ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਤਰਥੱਲੀ ਮਚੀ ਪਈ ਹੈ, ਦੂਸਰੇ ਪਾਸੇ ਸੰਨ 1984 ਵਿੱਚ ਵਾਪਰੇ ਘੱਲੂਘਾਰੇ ਨੂੰ ਯਾਦ ਕਰਦਿਆਂ ਹੋਇਆਂ ਲੋਕ ਭਾਵੁਕ ਨਜ਼ਰ ਆ ਰਹੇ ਹਨ। DalKhalsa Jathebandi ਵੱਲੋਂ ਹਰ ਸਾਲ 6 ਜੂਨ ਨੂੰ Amritsar ਬੰਦ ਦਾ ਸੱਦਾ ਦਿੱਤਾ ਜਾਂਦਾ ਹੈ। ਦਲ ਖਾਲਸਾ ਦੇ ਆਗੂ ਪਰਮਜੀਤ ਸਿੰਘ ਮਾਨ ਸਾਡੇ ਨਾਲ ਜੁੜੇ ਹਨ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
6 ਜੂਨ ਨੂੰ ਬੰਦ ਦਾ ਸੱਦਾ ਦਿੱਤਾ ਜਾਂਦਾ, ਪੰਜਾਬ ਦਾ ਸੱਦਾ ਕਿਉਂ ਨਹੀਂ ਦਿੱਤਾ ਜਾਂਦਾ ਬੰਦ ਦਾ, ਕੀ ਕਾਰਨ ਆ?
6 ਜੂਨ ਨੂੰ Amritsar ਸ਼ਹਿਰ ਦੇ ਬੰਦ ਦਾ ਅਸੀਂ ਸੱਦਾ ਦਿੰਦੇ ਹਾਂ, ਕਿਉਂਕਿ ਉਹ ਬੈਟਲ Amritsar ਸ਼ਹਿਰ ਦੇ ਵਿੱਚ ਹੋਈ ਸੀ ਜਿਹੜੀ 1984 ਦੇ ਵਿੱਚ ਸਾਡੇ ਯੋਧਿਆਂ ਨੇ ਹਿੰਦੁਸਤਾਨੀ ਫੌਜ ਦੇ ਨਾਲ ਦਰਬਾਰ ਸਾਹਿਬ ਸਮੂਹ ਦੇ ਵਿੱਚ ਲੜੀ ਸੀ। ਸੋ ਉਹਦੀ ਯਾਦ ਦੇ ਵਿੱਚ ਜਾਂ ਉਹਨਾਂ ਨੂੰ ਲੋਕਾਂ ਦੇ ਵਿੱਚ ਜ਼ਿਆਦਾ ਯਾਦਾਸ਼ਤ ਉਹਦੀ ਤਾਜ਼ਾ ਰੱਖਣ ਦੇ ਲਈ ਕਿ ਸਾਡੇ ਉੱਤੇ ਕੀ ਕੁਝ ਵਾਪਰਿਆ ਸੀ, ਕਿਸ ਤਰੀਕੇ ਦੇ ਨਾਲ ਸਾਡੇ ਨਿਰਦੋਸ਼ ਸ਼ਰਧਾਲੂਆਂ ਨੂੰ ਵੀ ਸ਼ਹੀਦ ਕੀਤਾ ਗਿਆ, ਸਾਡੀ ਸਿੱਖ ਰੈਫਰੈਂਸ ਲਾਇਬ੍ਰੇਰੀ ਲੁੱਟੀ ਗਈ, ਸਾਡੇ ਗੁਰੂ ਘਰਾਂ ਦੇ ਉੱਤੇ ਹਮਲਾ ਕੀਤਾ ਗਿਆ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ। ਸੋ ਉਸ ਪੂਰੀ ਯਾਦ ਨੂੰ ਆਪਣੇ ਲੋਕਾਂ ਦੇ ਵਿੱਚ ਤਾਜ਼ਾ ਰੱਖਣ ਦੇ ਲਈ ਅਸੀਂ Amritsar ਸ਼ਹਿਰ ਜਿਹੜਾ ਆ ਉਹਨੂੰ ਬੰਦ ਦਾ ਸੱਦਾ ਦਿੰਦੇ ਹਾਂ। ਸੋ ਉਹਨੂੰ Amritsar ਦੇ ਵਾਸੀ ਜਿਹੜੇ ਆ ਭਰਵਾਂ ਹੁੰਗਾਰਾ ਵੀ ਦਿੰਦੇ ਆਏ ਨੇ। ਸੋ ਇਸ ਵਾਰ ਵੀ ਅਸੀਂ ਉਹਨਾਂ ਤੋਂ ਇਹੀ ਆਸ ਕਰਦੇ ਹਾਂ ਕਿ ਉਹ 6 ਤਰੀਕ ਨੂੰ ਆਪਣੇ ਕਾਰੋਬਾਰੀ ਅਦਾਰੇ ਬੰਦ ਰੱਖ ਕੇ ਸਾਡੇ ਇਸ ਬੰਦ ਦੇ ਵਿੱਚ ਸਹਿਯੋਗ ਦੇਣਗੇ ਔਰ ਸਾਡੀ ਇਸ ਭੀੜ ਦੇ ਵਿੱਚ ਸ਼ਾਮਲ ਹੋਣਗੇ।
ਤੁਹਾਡੇ ਵੱਲੋਂ ਹਰ ਸਾਲ ਮਾਰਚ ਕੱਢਿਆ ਜਾਂਦਾ, ਇਸ ਵਾਰ ਕੁਝ ਨਵਾਂ ਕੀਤਾ ਜਾਂਦਾ। ਪਿਛਲੀ ਵਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਵੀ ਜਿਹੜਾ ਕਿ ਸਪੋਰਟ ਤੁਹਾਨੂੰ ਦਿੱਤੀ ਗਈ ਸੀ ਇਸ ਮਾਰਚ ਦੇ ਵਿੱਚ, ਇਸ ਵਾਰ ਕਿਹੋ ਜਿਹਾ?
ਨਹੀਂ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਹਰ ਵਾਰ। ਸੋ ਇਸ ਵਾਰ ਵੀ ਅਸੀਂ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਔਰ ਈਵਨ ਦੂਸਰੇ ਕਮਿਊਨਿਟੀਜ਼ ਦੇ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ 5 ਜੂਨ ਸ਼ਾਮ 5 ਵਜੇ ਜਿਹੜਾ ਘੱਲੂਘਾਰਾ ਯਾਦਗਾਰੀ ਮਾਰਚ ਬੁਰਜ ਅਕਾਲੀ ਫੂਲਾ ਸਿੰਘ ਤੋਂ ਆਰੰਭ ਹੋਣਾ ਆ, ਉਸ ਦਾ ਹਿੱਸਾ ਬਣਨ। ਔਰ 6 ਜੂਨ ਦੇ ਬੰਦ ਦੇ ਵਿੱਚ ਮੈਂ ਇੱਕ ਚੀਜ਼ ਜ਼ਰੂਰ ਐਡ ਕਰ ਦੇਣੀ ਚਾਹੁੰਦਾ ਕਿ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਆਵਾਜਾਈ ਨੂੰ ਨਹੀਂ ਬੰਦ ਕੀਤਾ ਜਾਏਗਾ ਔਰ ਨਾ ਹੀ ਐਮਰਜੈਂਸੀ ਸਹੂਲਤਾਂ ਵਾਲੇ ਮੈਡੀਕਲ ਅਦਾਰੇ ਬੰਦ ਕੀਤੇ ਜਾਣਗੇ। ਸੋ ਜਿੱਥੋਂ ਵੀ ਦਵਾਈਆਂ ਮਿਲਦੀਆਂ ਨੇ, ਦੁਕਾਨਾਂ ਖੁੱਲ੍ਹੀਆਂ ਰਹਿਣਗੀਆਂ, ਮੈਡੀਕਲ ਸਟੋਰ ਖੁੱਲ੍ਹੇ ਰਹਿਣਗੇ, ਹੋਸਪਿਟਲਸ ਖੁੱਲ੍ਹੇ ਰਹਿਣਗੇ, ਆਵਾਜਾਈ ਹਰ ਤਰ੍ਹਾਂ ਦੀ ਜਿਹੜੀ ਆ ਉਹ ਚੱਲਦੀ ਰਹੇਗੀ। ਸਿਰਫ ਜਿਹੜੇ ਕਾਰੋਬਾਰੀ ਅਦਾਰੇ ਨੇ ਜਾਂ ਸਕੂਲ ਨੇ, ਕਾਲਜਿਸ ਨੇ, ਉਹ ਚੀਜ਼ਾਂ ਜਿਹੜੀਆਂ ਉਹ ਬੰਦ ਰਹਿਣਗੀਆਂ।
ਤੁਸੀਂ ਵਿਦੇਸ਼ ਯਾਤਰਾ ਕਰਕੇ ਆਏ ਹੋ, ਬਾਹਰਲੇ ਸਿੱਖਾਂ ਦੇ ਵਿੱਚ ਘੱਲੂਘਾਰੇ ਨੂੰ ਲੈ ਕੇ ਕਿਹੋ ਜਿਹੀ ਭਾਵਨਾ?
ਪੂਰੀ ਦੁਨੀਆ ਦੇ ਵਿੱਚ ਵਸਦੇ ਸਿੱਖ ਘੱਲੂਘਾਰੇ ਦੀ 40ਵੀਂ ਵਰ੍ਹੇਗੰਢ ਨੂੰ ਜਿਹੜਾ ਵੱਡੇ ਪੱਧਰ ਦੇ ਉੱਤੇ ਯਾਦ ਕਰਨ ਜਾ ਰਹੇ ਨੇ। ਸੋ ਕੈਨੇਡਾ ਦੀ ਧਰਤੀ ਤੋਂ ਮੈਂ ਜਾ ਕੇ ਆਇਆ 3 ਹਫ਼ਤੇ, ਉੱਥੇ ਵੀ ਅਲੱਗ-ਅਲੱਗ ਗੁਰਦੁਆਰਾ ਸਾਹਿਬਾਨ ਕਮੇਟੀਆਂ ਵੱਲੋਂ ਨਗਰ ਕੀਰਤਨ ਵੀ ਉਲੀਕੇ ਗਏ ਨੇ, ਸੈਮੀਨਾਰਸ, ਪ੍ਰੋਗਰਾਮਸ, ਉਹਨਾਂ ਦੀ ਪ੍ਰੋਪਰ ਇੱਕ ਲੜੀ ਜਿਹੜੀ ਆ ਤਕਰੀਬਨ 1-1.5 ਮਹੀਨੇ ਦੇ ਪ੍ਰੋਗਰਾਮ ਜਿਹੜੇ ਇਸੇ ਘੱਲੂਘਾਰੇ ਦੀ ਯਾਦ ਦੇ ਵਿੱਚ ਹੀ ਹੋ ਰਹੇ ਆ। ਔਰ ਈਵਨ ਜਿਹੜਾ ਮੇਰੇ ਵਾਲਾ ਦੌਰਾ ਵੀ ਸੀ, ਉਹ ਵੀ ਉਸੇ ਲੜੀ ਦਾ ਇੱਕ ਹਿੱਸਾ ਸੀ। ਸੋ ਸ਼ੁਰੂਆਤ ਜਿਹੜੀ ਆ ਉਹ ਆਲਰੇਡੀ ਹੋ ਚੁੱਕੀ ਆ। ਸੋ ਵੱਡੇ ਪੱਧਰ ਦੇ ਉੱਤੇ ਵਿਦੇਸ਼ਾਂ ਦੇ ਵਿੱਚ ਪ੍ਰੋਗਰਾਮ ਜਿਹੜੇ ਉਹ ਉਲੀਕੇ ਜਾਣੇ ਨੇ।
ਮੇਰਾ ਆਖਰੀ ਸਵਾਲ ਕਿ ਲੋਕ ਸਭਾ ਚੋਣਾਂ ਦੇ ਰਿਜ਼ਲਟ 4 ਤਰੀਕ ਨੂੰ ਆਉਣਗੇ। ਇੱਕ ਪਾਸੇ ਘੱਲੂਘਾਰੇ ਨੂੰ ਲੈ ਕੇ ਲੋਕ ਜਿਹੜੇ ਸਿੱਖ ਉਹ ਭਾਵੁਕ ਵੀ ਆ, ਪਰ 4 ਤਰੀਕ ਨੂੰ ਜਿਹੜੇ ਰਿਜ਼ਲਟ ਆਉਣਗੇ ਉਹਦੇ ਵਿੱਚ ਖੁਸ਼ੀਆਂ ਵੀ ਮਨਾਈਆਂ ਜਾਣਗੀਆਂ, ਤੁਸੀਂ ਕਿਵੇਂ ਦੇਖਦੇ ਹੋ?
ਵੇਖੋ, ਜਿੱਤੇ ਜਿਹੜਾ ਮਰਜ਼ੀ, ਉਹਦੇ ਨਾਲ ਸਿੱਖਾਂ ਦੀ ਜਾਂ ਪੰਜਾਬ ਦੇ ਵਿੱਚ ਕੋਈ ਹਾਂ ਪੱਖੀ ਬਦਲਾਵ ਨਹੀਂ ਆਉਣ ਲੱਗਾ। ਪਰ ਹਾਂ, ਜਿਹੜੇ ਲੋਕ ਜਿੱਤਣੇ ਨੇ ਅਸੀਂ ਉਹਨਾਂ ਦੀ ਭਾਵਨਾ ਸਮਝਦੇ ਹਾਂ, ਕਿਉਂਕਿ ਜਦੋਂ ਜਿੱਤਦੇ ਨੇ ਤੇ ਉਹ ਦਰਬਾਰ ਸਾਹਿਬ ਧੰਨਵਾਦ ਕਰਨ ਦੇ ਲਈ ਆਉਂਦੇ ਨੇ, ਖੁਸ਼ੀ ਇਜ਼ਹਾਰ ਕਰਨ ਦੇ ਲਈ ਆਉਂਦੇ ਨੇ। ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਪਣੀ ਇਹ ਖੁਸ਼ੀ ਤੁਸੀਂ 2 ਦਿਨ ਹੋਰ ਡੱਕ ਕੇ ਰੱਖਿਓ। ਇਹ ਹਫਤਾ ਸਾਡੇ ਲਈ ਬੜਾ ਸੈਂਸਿਟਿਵ ਹੈ। ਜਿੱਤੇ ਜਿਹੜਾ ਮਰਜ਼ੀ, ਕੋਈ ਵੀ ਜਿੱਤੇ, ਮੈਂ ਕਿਸੇ ਦਾ ਇੱਕ ਪਾਰਟਿਕੂਲਰ ਨੂੰ ਨਹੀਂ ਕਹਿ ਰਿਹਾ, ਕੋਈ ਵੀ ਜਿੱਤੇ, ਚਾਹੇ ਕੋਈ ਸਿੱਖ ਪੱਖੀ ਜਿੱਤੇ ਤੇ ਚਾਹੇ ਕੋਈ ਦੂਸਰਾ ਜਿੱਤੇ, ਹਰ ਉਸ ਨੁਮਾਇੰਦੇ ਨੂੰ ਸਾਡੀ ਅਪੀਲ ਆ ਕਿ ਉਹ ਆਪਣੀ ਖੁਸ਼ੀ ਜਿਹੜੀ ਆ ਉਹ 7 ਤਰੀਕ ਤੋਂ ਬਾਅਦ ਜ਼ਾਹਿਰ ਕਰਨ ਦੇ ਲਈ ਦਰਬਾਰ ਸਾਹਿਬ ਸਮੂਹ ਦੇ ਵਿੱਚ ਆਵੇ। ਕੋਈ ਨਾਰਮਲ ਰੂਟੀਨ ਦੇ ਵਿੱਚ ਨਤਮਸਤਕ ਹੋਣ ਆਉਂਦਾ ਆ ਤਾਂ ਅਸੀਂ ਕਿਸੇ ਨੂੰ ਨਤਮਸਤਕ ਹੋਣੋਂ ਨਹੀਂ ਡੱਕ ਰਹੇ, ਪਰ ਮੈਂ ਕਹਿ ਰਿਹਾ ਖੁਸ਼ੀ ਜ਼ਾਹਿਰ ਕਰਨ ਦਰਬਾਰ ਸਾਹਿਬ ਇਸ ਹਫਤੇ ਦੇ ਵਿੱਚ ਉਹ ਨੁਮਾਇੰਦੇ ਜਿਹੜੇ ਭਾਰਤੀ ਪਾਰਲੀਮੈਂਟ ਇਲੈਕਸ਼ਨ ਜਿੱਤ ਕੇ ਆਉਣਗੇ, ਉਹ ਨਾ ਆਉਣ।
ਧੰਨਵਾਦ ਜੀ। ਇਹ ਸਨ ਪਰਮਜੀਤ ਸਿੰਘ ਮੰਡ, ਆਗੂ ਦਲ ਖਾਲਸਾ ਦੇ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਕਿ 6 ਜੂਨ ਨੂੰ ਐਮਰਜੈਂਸੀ ਜਿਹੜੀਆਂ ਸੁਵਿਧਾ ਉਹ ਚਾਲੂ ਰਹਿਣਗੀਆਂ ਤੇ ਹੋਸਪਿਟਲ ਵੀ ਖੁੱਲ੍ਹੇ ਰਹਿਣਗੇ, ਮੈਡੀਕਲ ਅਦਾਰੇ ਵੀ ਖੁੱਲ੍ਹੇ ਰਹਿਣਗੇ ਤੇ ਆਵਾਜਾਈ ਵੀ ਖੁੱਲ੍ਹੀ ਰਹੇਗੀ। ਤੁਸੀਂ ਜੁੜੇ Ajit Web TV ਦੇ ਨਾਲ, ਮੈਂ ਮਨਪ੍ਰੀਤ ਸਿੰਘ ਆਜ਼ਾਦ, Amritsar.